ਥੋੜ ਨੂੰ ਦੱਸ ਵੀ ਦਊਂਗਾ ਵੀ ਕੀ ਕੁਐਸ਼ਨ ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ ਬਹੁਤ ਮੁੱਖ ਮੰਤਰੀ ਚਲੇ ਗਏ ਤੇ 4 ਤਰੀਕ ਤੋਂ ਬਾਅਦ ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂਗਾ ਜਿਵੇਂ ਮਰਜੀ ਜਿੱਦਣ ਮਰਜੀ ਜਿਵੇਂ ਮਰਜੀ ਦੇਖ ਲਿਓ ਚਾਹੇ ਆਪਣੀ ਬਿਜ਼ਨਸ ਵਿਜਲੈਂਸ ਲਾ ਲਿਓ ਚਾਹੇ ਆਪਣੀ ਪੁਲਿਸ ਲਾ ਲਿਓ ਜਿੱਦਣ 4 ਤਰੀਕ ਰਿਜ਼ਲਟ ਨਿਕਲਿਆ ਆ ਉਸ ਘਰ 'ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਇੱਕ ਛੋਟਾ ਜਿਹਾ ਘਰ 'ਚ ਲੈ ਲਊਂਗਾ ਚ 4 ਕੋਠੀਆਂ ਵਾਲੇ ਨਾਲੇ ਉੱਥੇ ਰੋ ਜਾ ਕੇ ਤੁਹਾਨੂੰ ਨੰਗਾ ਕਰਿਆ ਕਿ ਨੂੰ ਰੋਜ਼ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ ਬਾਕੀ ਸਭ ਥੱਲੇ ਉਹੀ ਵੜ ਕੇ ਗਏ ਨੇ ਪਰ ਤੁਸੀਂ ਹੂੰ ਤੁਸੀਂ ਭੰਡ ਹੋ ਤੁਹਾਨੂੰ ਜਿਚਾਉਣਾ ਆਉਂਦਾ ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ ਕਿਵੇਂ ਤੁਹਾਨੂੰ ਕੋਈ ਚੰਗਾ ਸਮਝੇ ਤੁਸੀਂ ਪੰਜਾਬ ਦਾ ਕਰ ਕੀ ਸਕਦੇ ਹੋ ਮੈਨੂੰ ਇਹ ਦੱਸੋ ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਹੇ ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾਂ ਪਰ ਬੋਲ ਰਹੇ ਸੀ ਤੁਸੀਂ ਪੰਜਾਬ ਦਾ ਕੀ ਕਰੋਗੇ ਤੁਸੀਂ ਉਦੋਂ ਇਹ ਕਿਹਾ ਸੀ ਮੈਂ ਇਹ ਬੜੇ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਰੇ ਰੱਖਣਾ ਚਾਹੁੰਦਾ ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ ਮੈਨੂੰ ਮੇਰੇ ਪੰਬਾਰ ਦੀ ਲੋੜ ਨਹੀਂ ਕਿਉਂਕਿ ਮੈਂ ਪੰਜਾਬ ਦੇ ਲਈ ਆਪਣਾ ਪਰਿਵਾਰ ਛੱਡਦਾ ਮੇਰਾ ਪਰਿਵਾਰ ਤਾਂ ਪੰਜਾਬ ਆ ਉਹ ਵੋਟਾਂ ਲੈਣ ਖਾਤਰ ਤੁਸੀਂ ਪੰਜਾਬ ਛੱਡਿਆ ਨਾ ਹਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ ਸਾਡੀ ਛੋਟੀ ਬੱਚੀ ਆ ਭੈਣ ਆ ਸਾਡੀ ਛੋਟੀ ਕੀ ਕੁਝ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ ਇਲੈਕਸ਼ਨਾਂ ਚ ਵੋਟਾਂ ਲਈਆਂ ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ ਹੁਣ ਤੁਸੀਂ ਨਵਾਂ ਆਪਣਾ ਘਰ ਬਸਾ ਲਿਆ ਚੰਗੀ ਗੱਲ ਆ ਬਸਾ ਲਿਆ ਪਰ ਹੁਣ ਦੱਸੋ ਪੰਜਾਬ ਤੁਸੀਂ ਦਾ ਕਿਹਾ ਸੀ ਮੇਰਾ ਪੰਜਾਬ ਆ ਇਸ ਲਈ ਮੈਂ ਇੱਕ ਪਰਿਵਾਰ ਛੱਡਿਆ ਤੇ ਹੁਣ ਦੂਜਾ ਪਰਿਵਾਰ ਕਿਉਂ ਬਸਾਇਆ ਜੀ ਫਿਰ ਹੁਣ ਤੁਹਾਡ ਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ ਪੰਜਾਬ ਸੀ ਇਸ ਕਰਕੇ ਕਿਉਂ ਝੂਠ ਬੋਲਦੇ ਹੋ ਨੇ ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ ਤੁਸੀਂ ਇਹ ਮਖੌਲ ਕਰਦੇ ਹੋ ਟੀਚਰਾਂ ਣਾਉਨੇ ਹੋ ਉਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਆ ਸਾਡੇ ਨਾਲ ਰੱਬ ਖੜਾ ਏ ਲੋਕ ਖੜੇ ਆ ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ ਪੰਜਾਬ ਲਈ ਬਹਾਇਆ ਏ ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ ਅੱਧਾ ਹੋਸ਼ ਹੀ ਨਹੀਂ ਹੁੰਦੀ ਤਾਂ ਅੱਜ ਤੁਸੀਂ ਸੀਮ ਰਿਸਟਰੀਆਂ ਮੰਨ ਰਹੇ ਹੋ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ ਬੜਾ ਕੁਛ ਆ ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ ਬਹੁਤ ਮੁੱਖ ਮੰਤਰੀ ਚਲੇ ਗਏ ਤੇ 4 ਤਰੀਕ ਤੋਂ ਬਾਅਦ ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂਗਾ ਜਿਵੇਂ ਮਰਜੀ ਜਿੱਦਣ ਮਰਜੀ ਜਿਵੇਂ ਮਰਜੀ ਦੇਖ ਲਿਓ ਚਾਹੇ ਆਪਣੀ ਬਿਜ਼ਨਸ ਵਿਜੀਲੈਂਸ ਲਾ ਲਿਓ ਚਾਹੇ ਆਪਣੀ ਪੁਲਿਸ ਲਾ ਲਿਓ ਜਿੱਦਣ 4 ਤਰੀਕ ਰਿਜ਼ਲਟ ਨਿਕਲੇ ਆਇਆ ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂਗਾ ਬਾਹਰ ਨਹੀਂ ਕਿਤੇ ਤੁਹਾਡੇ ਘਰੇ ਉਸ ਘਰ 'ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ 'ਚ ਲੈ ਲਊਂਗਾ ਚਾਰ ਕੋਠੀਆਂ ਵਾਲੇ ਵਾਲੇ ਉੱਥੇ ਰੋ ਜਾ ਕੇ ਤੁਹਾਨੂੰ ਨੰਗਾ ਕਰਿਆ ਕਰੂੰ ਰੋਜ਼ ਉਸ ਤੁਹਾਡੇ ਸੀਐਮ ਹਾਊਸ ਬਾਹਰ ਨਿਕਲਣਾ ਔਕਾ ਕਰ ਦੂੰ ਤੁਹਾਡਾ ਮੈਂ ਯਾਦ ਰੱਖਿਓ ਆ ਮੈਂ ਜਿਹੜਾ ਲਾਈਵ ਕਰ ਰਿਹਾ ਇਹ ਮੈਂ ਸਿੱਧਾ ਤੁਹਾਡੇ ਸੰਬੋਧਨ ਕਰ ਰਿਹਾ ਤੁਹਾਨੂੰ ਧਮਕੀ ਨਾ ਸਮਝਿਓ ਇਹਨੂੰ ਤੁਸੀਂ ਸ਼ਹੀਦ ਦੇ ਪੋਤੇ ਨਾਲ ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਲਵਾੜ ਕੀਤਾ ਹੈ ਤੁਸੀਂ ਇੰਨੀਆਂ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜਿਵੇਂ ਹੁੰਦੇ ਹੋ ਤੁਹਾਨੂੰ ਮੈਂ ਜਾਣਦਾ ਤੁਸੀਂ ਕਿੰਡੇ ਕੁ ਯੋਗ ਹੋ ਕਿੱਡੀ ਕੁ ਤੁਹਾਡੀ ਔਕਾਤ ਆ ਮੈਨੂੰ ਪਤਾ ਏ ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਬਈ ਕਈ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਆ ਜੀ ਸਟੌਜ ਦਾ ਮੁੰਡਾ ਜੀ ਮਾਸਟਰ ਦਾ ਮੁੰਡਾ ਜੀ ਐਸ ਵੇਲੇ ਤੁਸੀਂ ਮੁੱਖ ਮੰਤਰੀ ਹੋ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਕੋਈ ਇਹ ਕੋਈ ਨਵੀਂ ਗੱਲ ਨਹੀਂ ਮੁੱਖ ਮੰਤਰੀ ਬੜੇ ਬੜੇ ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ ਬਾਕੀ ਸਭ ਥੱਲੇੋਂ ਹੀ ਵੜ ਕੇ ਗਏ ਨੇ ਪਰ ਤੁਸੀਂ ਹੂੰ ਤੁਸੀਂ ਭੰਡ ਹੋ ਤੁਹਾਨੂੰ ਜਿਚਾਉਣਾ ਆਉਂਦਾ ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ ਉਹੀ ਬਾਸੀਆਂ ਗੱਲਾਂ ਐ ਤੁਹਾਡੇ ਕੋਲ ਤੁਸੀਂ ਤਾਂ ਹੂੰ ਆ ਮੈਂ ਹੁਣ ਨਿੰਗ ਰਿਹਾ ਹੈਬੋ ਵਾਲ ਤੋਂ ਹਰ ਹੈਬੋ ਵਾਲ ਦਾ ਇੱਕ ਇੱਕ ਮੇਰੀ ਮਾਂ ਇੱਕ ਇੱਕ ਭੈਣ ਪੁੱਛਦੀ ਆ ਲਿਆਓ 1000 ਰੁਪਇਆ ਕਿੱਥੇ ਐ ਸ਼ਿਮਲਾਪੁਰੀ ਜਾਂਦੇ ਸ਼ਿਮਲੇਪੁਰ ਦੀਆਂ ਭੈਣਾ ਮਾਮਾ ਪੁੱਛਦੀਆਂ ਲਿਆ ਭਗਵੰਤ ਮਾਨ ਕਿੱਥੇ ਆ 1000 ਰੁਪਇਆ ਜਿਹੜਾ ਵਾਦਾ ਕੀਤਾ ਸੀ ਕਿਸੇ ਪਿੰਡ ਚ ਜਾਂਦੇ ਹਾਂ ਤਾਂ ਪੁੱਛਦੀਆਂ ਵੀ ਲਿਆਓ 1000 ਰੁਪਇਆ ਕਿੱਥੇ ਆ ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ